ਮੇਰਾ ਨਾਮ ਹਰਜੀਤ ਸਿੰਘ ਜੀ।
ਕੀ ਪ੍ਰੋਬਲਮ ਆਈ ਹੈ ਜੀ?
ਪ੍ਰੋਬਲਮ ਸਰ ਇਹ ਵੀ ਬੱਚਾ ਸ੍ਰੀ ਸਾਹਿਬ ਪਾ ਕੇ ਉਹਨੂੰ ਪਹਿਲੇ ਡੱਕਿਆ ਗਿਆ ਅੰਦਰ ਜਾਣ ਤੋਂ, ਔਰ ਡੱਕਿਆ ਗਿਆ ਵੀ ਕੜਾ ਔਰ ਸ੍ਰੀ ਸਾਹਿਬ ਨਹੀਂ ਹੈ। ਬਾਅਦ ਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ, ਫਿਰ ਉੱਥੇ ਆਏ ਆ ਔਰ ਫਿਰ ਇਹਨਾਂ ਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ।
ਕਿਸ ਚੀਜ਼ ਦਾ ਪੇਪਰ ਕਿੱਥੇ ਹੈਗਾ?
SSSB ਦਾ 438 MMM ਵਿੱਚ ਹੋ ਰਿਹਾ।
ਕੀ ਕਹਿ ਕੀ ਰਹੇ, ਕੀ ਕਿਉਂ ਨਹੀਂ ਜਾਂਦੇ?
ਪਈ ਨਹੀਂ ਅਲਾਉਡ ਨਹੀਂ ਕਰ ਰਹੇ ਪਹਿਲੇ ਸਰ।
ਕੌਣ ਕਹਿ ਰਿਹਾ ਕਿ
ਉਹ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ, ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ, ਪੁਲਿਸ ਵਾਲੇ ਨੇ ਕਹਿ ਕੇ ਵਾੜਿਆ, ਉਹਨਾਂ ਨੇ ਵੜਵਾਇਆ, ਇਹ ਨਹੀਂ ਵਾੜ ਰਹੇ ਪਹਿਲੇ।
ਨਹੀਂ, ਉਹਨਾਂ ਨੂੰ ਕੀ ਪ੍ਰੋਬਲਮ ਕਿਸ ਚੀਜ਼ ਦੀ?
ਸਰ ਇਹ ਪਤਾ ਨਹੀਂ ਕਹਿੰਦੇ ਸ੍ਰੀ ਸਾਹਿਬ ਪਹਿਲੇ ਕੜਾ ਔਰ ਸ੍ਰੀ ਸਾਹਿਬ ਅਲਾਉਡ ਨਹੀਂ ਹੈ ਹਾਂਜੀ।
ਪੇਪਰ ਦੇ ਵਿੱਚ। ਕਿਉਂਕਿ ਜਿਹੜੇ ਸੀ ਸਾਹਿਬ ਹੈ ਤੇ ਪੇਪਰ ਦੇ ਨਹੀਂ ਸਕਦਾ ਬੱਚਾ?
ਹਾਂ ਸਰ, ਇਹ ਤੇ ਇਹਨਾਂ ਨੂੰ ਪੁੱਛੋ, ਕਲੇਮ ਕਰਨਾ ਚਾਹੀਦਾ ਵੀ Punjab ਵਿੱਚ ਵੀ ਆਇਡੈਂਟੀਫਿਕੇਸ਼ਨ ਜਿਹੜੀ ਸਾਨੂੰ ਦੱਸਣੀ ਪੈ ਰਹੀ ਵੀ ਅਸੀਂ ਕੌਣ ਆ, ਪਰ ਸ੍ਰੀ ਸਾਹਿਬ ਦਾ ਕੀ ਮਹੱਤਤਾ ਹੈ ਕਿ ਉਹਦੇ ਵਿੱਚ ਇੰਸਟਰਕਸ਼ਨ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਗਿਆ।
ਕਿਉਂਕਿ ਇਹ Punjab ਵਿੱਚ ਰਹਿੰਦੇ, Punjab ਵਿੱਚ ਇੱਦਾਂ ਦੀ ਗੱਲ ਹੋਵੇਗੀ ਤਾਂ ਕਿਸ ਤਰ੍ਹਾਂ ਬਰਦਾਸ਼ਤ?
ਹਾਂਜੀ, ਔਰ ਕੜਾ ਔਰ ਦੋਨੋਂ ਚੀਜ਼ਾਂ ਸਰ ਨਹੀਂ ਨਾ ਜਾਣ ਦਿੱਤੀਆਂ। ਫਿਰ ਜਦੋਂ ਮੈਂ ਬਹਿਸ ਕੀਤੀ, ਉਹਦੇ ਲਈ ਵਿਰੋਧ ਕੀਤਾ, ਫਿਰ ਮੇਰਾ ਬੱਚਾ ਅੰਦਰ ਗਿਆ।
ਅੱਜ ਕਿੰਨੇ ਪੇਪਰ ਕਿੰਨੇ ਵਜੇ ਹੈ?
ਪੇਪਰ 11 ਵਜੇ ਸ਼ੁਰੂ ਹੋਇਆ, ਲੇਕਿਨ 9 ਵਜੇ ਦੀ ਐਂਟਰੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ।
ਠੀਕ।
ਔਰ ਜੇ ਇਕੱਲਾ ਬੱਚਾ ਉਧਰ ਹੋ ਸਕਦਾ ਪਰੇਸ਼ਾਨ ਹੋ ਕੇ ਪੇਪਰ ਦੇਣ ਤੋਂ ਬਾਹਰ ਖੜਾ ਰਹਿੰਦਾ ਮੇਰਾ।
ਠੀਕ।
ਹਾਂਜੀ।
ਪਤਾ ਹੈ ਸ਼੍ਰੀ ਸਾਹਿਬ ਲਾ ਸਕਦਾ ਕੋਈ? ਕੋਈ ਵੀ ਨਹੀਂ ਲਾ ਸਕਦਾ।
ਕਹਿ ਰਹੇ ਡੱਕਿਆ, ਉਹ ਕਹਿ ਰਹੇ ਨਾ, ਤਾਂ ਹੀ ਤਾਂ ਮੈਂ ਆਇਆ ਜੀ।
ਸਰ, ਚੈੱਕ ਤਾਂ ਕਰਨਾ ਹੀ ਹੁੰਦਾ। ਡੱਕਣ ਦਾ ਮਤਲਬ ਇਹ ਥੋੜੀ ਵੀ ਚੈੱਕ ਨਹੀਂ ਕਰਨਾ। ਸ਼੍ਰੀ ਸਾਹਿਬ ਥੋੜੀ ਲਾ ਸਕਦੇ ਆ, ਦੱਸੋ ਕੌਣ ਲਾ ਸਕਦਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਕੀ ਪ੍ਰੋਬਲਮ ਆਈ ਹੈ ਜੀ?
ਪ੍ਰੋਬਲਮ ਸਰ ਇਹ ਵੀ ਬੱਚਾ ਸ੍ਰੀ ਸਾਹਿਬ ਪਾ ਕੇ ਉਹਨੂੰ ਪਹਿਲੇ ਡੱਕਿਆ ਗਿਆ ਅੰਦਰ ਜਾਣ ਤੋਂ, ਔਰ ਡੱਕਿਆ ਗਿਆ ਵੀ ਕੜਾ ਔਰ ਸ੍ਰੀ ਸਾਹਿਬ ਨਹੀਂ ਹੈ। ਬਾਅਦ ਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ, ਫਿਰ ਉੱਥੇ ਆਏ ਆ ਔਰ ਫਿਰ ਇਹਨਾਂ ਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ।
ਕਿਸ ਚੀਜ਼ ਦਾ ਪੇਪਰ ਕਿੱਥੇ ਹੈਗਾ?
SSSB ਦਾ 438 MMM ਵਿੱਚ ਹੋ ਰਿਹਾ।
ਕੀ ਕਹਿ ਕੀ ਰਹੇ, ਕੀ ਕਿਉਂ ਨਹੀਂ ਜਾਂਦੇ?
ਪਈ ਨਹੀਂ ਅਲਾਉਡ ਨਹੀਂ ਕਰ ਰਹੇ ਪਹਿਲੇ ਸਰ।
ਕੌਣ ਕਹਿ ਰਿਹਾ ਕਿ
ਉਹ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ, ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ, ਪੁਲਿਸ ਵਾਲੇ ਨੇ ਕਹਿ ਕੇ ਵਾੜਿਆ, ਉਹਨਾਂ ਨੇ ਵੜਵਾਇਆ, ਇਹ ਨਹੀਂ ਵਾੜ ਰਹੇ ਪਹਿਲੇ।
ਨਹੀਂ, ਉਹਨਾਂ ਨੂੰ ਕੀ ਪ੍ਰੋਬਲਮ ਕਿਸ ਚੀਜ਼ ਦੀ?
ਸਰ ਇਹ ਪਤਾ ਨਹੀਂ ਕਹਿੰਦੇ ਸ੍ਰੀ ਸਾਹਿਬ ਪਹਿਲੇ ਕੜਾ ਔਰ ਸ੍ਰੀ ਸਾਹਿਬ ਅਲਾਉਡ ਨਹੀਂ ਹੈ।
ਪੇਪਰ ਦੇ ਵਿੱਚ।
ਹਾਂਜੀ।
ਕਿਉਂਕਿ ਜਿਹੜੇ ਸੀ ਸਾਹਿਬ ਹੈ ਤੇ ਪੇਪਰ ਦੇ ਨਹੀਂ ਸਕਦਾ ਬੱਚਾ?
ਹਾਂ ਸਰ, ਇਹ ਤੇ ਇਹਨਾਂ ਨੂੰ ਪੁੱਛੋ, ਕਲੇਮ ਕਰਨਾ ਚਾਹੀਦਾ ਵੀ Punjab ਵਿੱਚ ਵੀ ਆਇਡੈਂਟੀਫਿਕੇਸ਼ਨ ਜਿਹੜੀ ਸਾਨੂੰ ਦੱਸਣੀ ਪੈ ਰਹੀ ਵੀ ਅਸੀਂ ਕੌਣ ਆ, ਪਰ ਸ੍ਰੀ ਸਾਹਿਬ ਦਾ ਕੀ ਮਹੱਤਤਾ ਹੈ ਕਿ ਉਹਦੇ ਵਿੱਚ ਇੰਸਟਰਕਸ਼ਨ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਗਿਆ।
ਕਿਉਂਕਿ ਇਹ Punjab ਵਿੱਚ ਰਹਿੰਦੇ, Punjab ਵਿੱਚ ਇੱਦਾਂ ਦੀ ਗੱਲ ਹੋਵੇਗੀ ਤਾਂ ਕਿਸ ਤਰ੍ਹਾਂ ਬਰਦਾਸ਼ਤ?
ਹਾਂਜੀ, ਔਰ ਕੜਾ ਔਰ ਦੋਨੋਂ ਚੀਜ਼ਾਂ ਸਰ ਨਹੀਂ ਨਾ ਜਾਣ ਦਿੱਤੀਆਂ। ਫਿਰ ਜਦੋਂ ਮੈਂ ਬਹਿਸ ਕੀਤੀ, ਉਹਦੇ ਲਈ ਵਿਰੋਧ ਕੀਤਾ, ਫਿਰ ਮੇਰਾ ਬੱਚਾ ਅੰਦਰ ਗਿਆ।
ਅੱਜ ਕਿੰਨੇ ਪੇਪਰ ਕਿੰਨੇ ਵਜੇ ਹੈ?
ਪੇਪਰ 11 ਵਜੇ ਸ਼ੁਰੂ ਹੋਇਆ, ਲੇਕਿਨ 9 ਵਜੇ ਦੀ ਐਂਟਰੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ।
ਠੀਕ।
ਔਰ ਜੇ ਇਕੱਲਾ ਬੱਚਾ ਉਧਰ ਹੋ ਸਕਦਾ ਪਰੇਸ਼ਾਨ ਹੋ ਕੇ ਪੇਪਰ ਦੇਣ ਤੋਂ ਬਾਹਰ ਖੜਾ ਰਹਿੰਦਾ ਮੇਰਾ।
ਠੀਕ।
ਹਾਂਜੀ।
ਪਤਾ ਹੈ ਸ਼੍ਰੀ ਸਾਹਿਬ ਲਾ ਸਕਦਾ ਕੋਈ? ਕੋਈ ਵੀ ਨਹੀਂ ਲਾ ਸਕਦਾ।
ਕਹਿ ਰਹੇ ਡੱਕਿਆ, ਉਹ ਕਹਿ ਰਹੇ ਨਾ, ਤਾਂ ਹੀ ਤਾਂ ਮੈਂ ਆਇਆ ਜੀ।
ਸਰ, ਚੈੱਕ ਤਾਂ ਕਰਨਾ ਹੀ ਹੁੰਦਾ। ਡੱਕਣ ਦਾ ਮਤਲਬ ਇਹ ਥੋੜੀ ਵੀ ਚੈੱਕ ਨਹੀਂ ਕਰਨਾ। ਸ਼੍ਰੀ ਸਾਹਿਬ ਥੋੜੀ ਲਾ ਸਕਦੇ ਆ, ਦੱਸੋ ਕੌਣ ਲਾ ਸਕਦਾ?
ਮੇਰਾ ਨਾਮ ਹਰਜੀਤ ਸਿੰਘ ਜੀ।
ਕੀ ਪ੍ਰੋਬਲਮ ਆਈ ਹੈ ਜੀ?
ਪ੍ਰੋਬਲਮ ਸਰ ਇਹ ਵੀ ਬੱਚਾ ਸ੍ਰੀ ਸਾਹਿਬ ਪਾ ਕੇ ਉਹਨੂੰ ਪਹਿਲੇ ਡੱਕਿਆ ਗਿਆ ਅੰਦਰ ਜਾਣ ਤੋਂ, ਔਰ ਡੱਕਿਆ ਗਿਆ ਵੀ ਕੜਾ ਔਰ ਸ੍ਰੀ ਸਾਹਿਬ ਨਹੀਂ ਹੈ। ਬਾਅਦ ਚ ਮੈਂ ਉੱਥੇ ਕਹਿ ਕੇ ਦੁਬਾਰਾ ਕਲੇਮ ਕੀਤਾ, ਫਿਰ ਉੱਥੇ ਆਏ ਆ ਔਰ ਫਿਰ ਇਹਨਾਂ ਨੂੰ ਐਂਟਰੀ ਦਿੱਤੀ ਔਰ ਕੜੇ ਵੀ ਲਵਾਏ ਜਾ ਰਹੇ ਬੱਚਿਆਂ ਦੇ ਇੱਥੇ।
ਕਿਸ ਚੀਜ਼ ਦਾ ਪੇਪਰ ਕਿੱਥੇ ਹੈਗਾ?
SSSB ਦਾ 438 MMM ਵਿੱਚ ਹੋ ਰਿਹਾ।
ਕੀ ਕਹਿ ਕੀ ਰਹੇ, ਕੀ ਕਿਉਂ ਨਹੀਂ ਜਾਂਦੇ?
ਪਈ ਨਹੀਂ ਅਲਾਉਡ ਨਹੀਂ ਕਰ ਰਹੇ ਪਹਿਲੇ ਸਰ।
ਕੌਣ ਕਹਿ ਰਿਹਾ ਕਿ
ਉਹ ਸਰ ਜਿਹੜੇ ਗੇਟ ਤੇ ਖੜੇ ਆ ਸਾਰੇ, ਫਿਰ ਪੁਲਿਸ ਵਾਲੇ ਨੇ ਅੰਦਰ ਕਪੜੀ, ਪੁਲਿਸ ਵਾਲੇ ਨੇ ਕਹਿ ਕੇ ਵਾੜਿਆ, ਉਹਨਾਂ ਨੇ ਵੜਵਾਇਆ, ਇਹ ਨਹੀਂ ਵਾੜ ਰਹੇ ਪਹਿਲੇ।
ਨਹੀਂ, ਉਹਨਾਂ ਨੂੰ ਕੀ ਪ੍ਰੋਬਲਮ ਕਿਸ ਚੀਜ਼ ਦੀ?
ਸਰ ਇਹ ਪਤਾ ਨਹੀਂ ਕਹਿੰਦੇ ਸ੍ਰੀ ਸਾਹਿਬ ਪਹਿਲੇ ਕੜਾ ਔਰ ਸ੍ਰੀ ਸਾਹਿਬ ਅਲਾਉਡ ਨਹੀਂ ਹੈ।
ਪੇਪਰ ਦੇ ਵਿੱਚ।
ਹਾਂਜੀ।
ਕੋਈ ਜਿਹੜੇ ਸੀ ਸਾਹਿਬ ਹੈ ਤੇ ਪੇਪਰ ਦੇ ਨਹੀਂ ਸਕਦਾ ਬੱਚਾ?
ਮੈਂ ਸਰ ਇਹ ਤੇ ਇਹਨਾਂ ਨੂੰ ਪੁੱਛੋ, ਕਲੇਮ ਕਰਨਾ ਚਾਹੀਦਾ ਵੀ Punjab ਵਿੱਚ ਵੀ ਆਇਡੈਂਟੀਫਿਕੇਸ਼ਨ ਜਿਹੜੀ ਸਾਨੂੰ ਦੱਸਣੀ ਪੈ ਰਹੀ ਵੀ ਅਸੀਂ ਕੌਣ ਆ, ਪਰ ਸ੍ਰੀ ਸਾਹਿਬ ਦਾ ਕੀ ਮਹੱਤਤਾ ਹੈ ਕਿ ਉਹਦੇ ਵਿੱਚ ਇੰਸਟਰਕਸ਼ਨ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਗਿਆ।
ਕਿਉਂਕਿ ਇਹ Punjab ਵਿੱਚ ਰਹਿੰਦੇ, Punjab ਵਿੱਚ ਇਦਾਂ ਦੀ ਗੱਲ ਹੋਵੇਗੀ ਤਾਂ ਕਿਸ ਤਰ੍ਹਾਂ ਬਰਦਾਸ਼ਤ?
ਹਾਂਜੀ, ਔਰ ਕੜਾ ਔਰ ਦੋਨੋਂ ਚੀਜ਼ਾਂ ਸਰ ਨਹੀਂ ਨਾ ਜਾਣ ਦਿੱਤੀਆਂ। ਫਿਰ ਜਦੋਂ ਮੈਂ ਬਹਿਸ ਕੀਤੀ, ਉਹਦੇ ਲਈ ਵਿਰੋਧ ਕੀਤਾ, ਫਿਰ ਮੇਰਾ ਬੱਚਾ ਅੰਦਰ ਗਿਆ।
ਅੱਜ ਕਿੰਨੇ ਪੇਪਰ ਕਿੰਨੇ ਵਜੇ ਹੈ?
ਪੇਪਰ 11 ਵਜੇ ਸ਼ੁਰੂ ਹੋਇਆ, ਲੇਕਿਨ 9 ਵਜੇ ਦੀ ਐਂਟਰੀ ਸ਼ੁਰੂ ਕੀਤੀ ਹੋਈ ਹੈ ਇਹਨਾਂ ਨੇ।
ਠੀਕ।
ਔਰ ਜੇ ਇਕੱਲਾ ਬੱਚਾ ਉਧਰ ਹੋ ਸਕਦਾ ਪਰੇਸ਼ਾਨ ਹੋ ਕੇ ਪੇਪਰ ਦੇਣ ਤੋਂ ਬਾਹਰ ਖੜਾ ਰਹਿੰਦਾ ਮੇਰਾ।
ਠੀਕ।
ਹਾਂਜੀ।
ਪਤਾ ਹੈ ਸ਼੍ਰੀ ਸਾਹਿਬ ਲਾ ਸਕਦਾ ਕੋਈ? ਕੋਈ ਵੀ ਨਹੀਂ ਲਾ ਸਕਦਾ।
ਕਹਿ ਰਹੇ ਡੱਕਿਆ, ਉਹ ਕਹਿ ਰਹੇ ਨਾ, ਤਾਂ ਹੀ ਤਾਂ ਮੈਂ ਆਇਆ ਜੀ।
ਸਰ, ਚੈੱਕ ਤਾਂ ਕਰਨਾ ਹੀ ਹੁੰਦਾ। ਡੱਕਣ ਦਾ ਮਤਲਬ ਇਹ ਥੋੜੀ ਵੀ ਚੈੱਕ ਨਹੀਂ ਕਰਨਾ। ਸ਼੍ਰੀ ਸਾਹਿਬ ਥੋੜੀ ਲਾ ਸਕਦੇ ਆ, ਦੱਸੋ ਕੌਣ ਲਾ ਸਕਦਾ?